ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢਾਬ, ਇਹ ਢਾਬ ਬਾਹਮਣ ਵਾਲੇ ਵਾਲੀ ਹੈ। ਬਾਹਮਣ ਵਾਲਾ ਪਿੰਡ ਬਿਲਕੁਲ ਇਹਦੇ ਨੇੜ ਹੈ। ਕੋਟਕਪੂਰਾ ਤਹਿਸੀਲ ਪੈਂਦੀ ਹੈ ਤੇ ਜ਼ਿਲ੍ਹਾ ਫਰੀਦਕੋਟ ਹੈ। ਕੋਟਕਪੂਰੇ ਤੋਂ ਜਦੋਂ ਆਪਾਂ ਜੈਤੋ ਵੱਲ ਨੂੰ ਜਾਂਦੇ ਹਾਂ ਤਾਂ ਲਾਲਿਆਣਾ ਪਿੰਡ ਆਉਂਦਾ ਹੈ। ਉਸ ਪਿੰਡ ਤੋਂ ਸਿੱਧੀ ਸੜਕ ਇਸ ਪਿੰਡ ਦੇ ਵਿੱਚ ਆ ਜਾਂਦੀ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ, ਪਸ਼ੂ ਪਾਲਣ ਦਾ ਕੰਮ ਨਾਲ ਸਹਾਇਕ ਕਿੱਤੇ ਦੇ ਤੌਰ ਤੇ ਕਰਦੇ ਆ। ਘਰ 'ਚ ਸਿਰਫ ਇੱਕ ਗਾਂ ਤੇ ਇੱਕ ਇਹ ਝੋਟੀ, ਦੋ ਨਗ ਹੀ ਹੈ। ਇਹ ਝੋਟੀ ਅੱਜ ਵਿਕਾਊ ਕੀਤੀ ਹੈ। ਪਿਛਲੇ ਸਾਲ ਜਾਂ ਇਦੋਂ ਹੋ ਸਕਦਾ 2 ਸਾਲ ਪਹਿਲਾਂ ਇਸ ਝੋਟੀ ਦੀ ਮਾਂ ਬਾਈ ਹੋਰਾਂ ਦੇ ਕੋਲ ਹੀ ਸੀ, ਉਹ ਵੀ ਆਪਣੀ ਵੀਡੀਓ ਦੇ ਮਾਧਿਅਮ ਨਾਲ ਇਹਨਾਂ ਨੇ ਵੇਚੀ ਸੀ। ਸੋ ਅੱਜ ਇਹਨਾਂ ਨੇ ਉਹ ਝੋਟੀ ਨੂੰ ਹੁਣ ਵਿਕਾਊ ਕੀਤਾ। ਇਹ ਗੱਭਣ ਹੈ, ਸੂਣ ਦੇ ਨੇੜ ਹੈ। ਇਹਦੀ ਡਿਟੇਲ ਪੁੱਛਾਂਗੇ। ਘਰੇਲੂ ਪਸ਼ੂ ਹੁੰਦੇ ਆ ਤਾਂ ਥੋੜੀ ਦਿੱਕਤ ਇਹ ਆ ਜਾਂਦੀ ਆ ਵੀ ਓਪਰੇ ਬੰਦੇ ਤੋਂ ਡਰਦੇ ਆ ਪਸ਼ੂ ਜਦੋਂ ਆਪਾਂ ਤੋਰਦੇ ਆ, ਖੋਲਦੇ ਆ। ਸੋ ਹੋ ਸਕਦਾ ਥੋੜਾ ਬਹੁਤਾ ਇਹ ਡਰੇ ਝੋਟੀ। ਮੈਂ ਤੁਹਾਨੂੰ ਇਸੇ ਤਰੀਕੇ ਨਾਲ ਕੋਸ਼ਿਸ਼ ਕਰੂੰਗਾ ਵੀ ਥਣ ਹਵਾਨਾ ਤੁਹਾਨੂੰ ਵਧੀਆ ਦਿਖਾ ਸਕਾਂ। ਡਿਟੇਲ ਪੁੱਛ ਲੈਂਦੇ ਆ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਦੇ ਰਹੋ। ਜਿਹਨੂੰ ਪਸੰਦ ਆ ਜੂ ਝੋਟੀ, ਤਸੱਲੀ ਕਰ ਸਕਦੇ ਹੋ ਤੁਸੀਂ। ਤੁਸੀਂ ਦੇਖਣਾ ਹੋਊਗਾ ਕਿ ਆਪਦੇ ਹਿਸਾਬ ਨਾਲ ਤੁਸੀਂ ਪਾਸ ਕਰਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦਿਓ ਜੀ ਆਪਣਾ।
ਮੇਰਾ ਨਾਮ ਦਾਰਾ ਮੁਹੰਮਦ ਹੈ ਜੀ।
ਦਾਰੇ ਬਾਈ, ਅੱਜ ਆਪਾਂ ਇੱਕ ਝੋਟੀ ਵੇਚਣ ਲੱਗੇ ਆ। ਇਹ ਘਰ ਦੀ ਆਪਣੀ ਹੈ ਨਾ?
ਹਾਂਜੀ ਹਾਂਜੀ, ਘਰ ਦੀ।
ਇਹਦੀ ਮਾਂ ਆਪਾਂ ਮੇਰੇ ਖਿਆਲ ਚ 2 ਸਾਲ ਪਹਿਲਾਂ ਬਣਾਈ ਹੋਊ ਵੀਡੀਓ ਸ਼ਾਇਦ।
2 ਸਾਲ ਪਹਿਲਾਂ ਬਣਾਈ ਸੀ।
ਠੀਕ ਹੈ। ਅੱਛਾ, ਉਹ ਕਿੰਨੇ ਕੁ ਦੁੱਧ ਵਾਲੀ ਮੱਝ ਸੀਗੀ ਬਾਈ?
ਉਹ ਸੀਗਾ ਜੀ 15 ਲੀਟਰ ਦੁੱਧ।
15 ਲੀਟਰ ਦੁੱਧ ਦੇ ਦਿੰਦੀ ਸੀ ਉਹ।
ਉਹ ਮਤਲਬ ਪਿਛਲਾ ਹੀ ਰਵਾ ਤੁਰਿਆ ਹੁੰਦਾ ਸਾਡੇ।
ਠੀਕ ਹੈ। ਅੱਛਾ ਬਾਈ, ਹੁਣ ਇਹ ਝੋਟੀ ਕਿੰਨਵਾਂ ਸੂਆ ਸੂ ਰਹੀ ਹੈ?
ਪਹਿਲੇ ਸੂਏ ਹੈ ਜੀ।
ਇਹਨੇ ਪਹਿਲੇ ਸੂਏ ਸੂਣਾ।
ਹਾਂਜੀ।
ਦਿਨ ਅੰਦਾਜ਼ਾ ਕਿੰਨੇ ਕੁ ਲੈ ਸਕਦੀ ਹੈ ਹਜੇ?
ਦਿਨ ਇਹਦੇ ਤਕਰੀਬਨ ਪੂਰੇ ਹੀ ਆ, ਬਸ ਅੱਜ ਮੇਰੇ ਖਿਆਲ ਕੱਲ ਨੂੰ ਸ਼ਾਇਦ ਪੂਰੇ ਆ ਦਿਨ ਇਹਦੇ।
10 ਮਹੀਨੇ ਪੂਰੇ ਹੋ ਜਾਣਗੇ ਅੱਜ ਜਾਂ ਕੱਲ ਚ, ਉੱਤੇ ਲਊਗੀ ਜਿਹੜੇ ਲਊਗੀ।
ਹਾਂਜੀ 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 ਹਾਂਜੀ।
ਅੱਛਾ, ਜਿਹੜਾ ਇਹਦੇ ਕੋਈ ਟੀਕਾ ਭਰਾਇਆ ਤੁਸੀਂ, ਟੀਕਾ ਭਰਾਇਆ ਪਹਿਲਾਂ ਇਹ ਦੱਸਿਓ, ਜਾਂ ਕਿਸੇ ਬੁੱਲ ਤੋਂ ਕ੍ਰਾਸ ਕਰਾਈ ਡਾਇਰੈਕਟ?
ਨਹੀਂ ਜੀ ਨਹੀਂ, ਟੀਕਾ ਭਰਾਇਆ ਪਿਓਰ ਆਪਣਾ ਨੀਲੀ ਰਾਵੀ ਦਾ।
ਅੱਛਾ, ਟੀਕਾ ਨੀਲੀ ਰਾਵੀ ਦਾ ਹੈ, ਉਹਦਾ ਕੋਈ ਰਿਕਾਰਡ ਤਾਂ ਨਹੀਂ ਸਾਂਭਿਆ ਹੋਣਾ ਵੀ ਕਿਹੜਾ ਟੀਕਾ?
ਹਾਂਜੀ ਹਾਂਜੀ। ਉਹ ਨਹੀਂ ਜੀ, ਉਹ ਮੇਰੇ ਕੋਲ ਨਾ ਗਵਾਚ ਗਿਆ ਅਸਲ ਤੇ ਭਰਾਇਆ ਡਾਕਟਰ ਹੈਪੀ ਤੋਂ ਸੀਗਾ, ਪੂਰਾ ਸਟੈਂਡਰਡ ਦਾ ਟੀਕਾ ਭਰ ਕੇ ਗਏ ਸੀ।
ਠੀਕ ਠੀਕ ਹੈ, ਉਹ ਸਿੱਕਾ ਜਿਹਾ ਗਵਾਚ ਗਿਆ ਜਿਹੜਾ ਰੱਖਿਆ ਸੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਅੱਛਾ, ਕੀ ਰੇਟ ਕਰਦੇ ਹੋ ਇਹ ਝੋਟੀ ਦਾ?
ਇਹਦਾ ਜੀ 1.45 ਹੈ ਜੀ।
1,45,000।
ਹਾਂਜੀ।
ਅੱਛਾ, ਇਹ ਕੋਈ ਐ ਫਿਕਸ ਜਿਹਾ ਤਾਂ ਨਹੀਂ ਰੇਟ, ਜਿਵੇਂ ਕੋਈ ਭਰਾ ਆਉਂਦਾ ਮਾਨ ਤਾਨ ਥੋੜਾ ਬਹੁਤ ਕਰਨਾ ਪੈਂਦਾ ਇਹਦਾ?
ਉਹ ਤਾਂ ਫਿਰ ਮਾੜਾ ਮੋਟਾ ਉਨੀ ਇੱਕੀ ਤਾਂ ਹੋ ਹੀ ਜਾਂਦਾ, ਪਰ ਵੀ ਮਤਲਬ ਐਂ ਵੀ ਨਸਲ ਪਿਓਰ ਆ, ਵੀ ਇਹਦੇ 'ਚ ਕੋਈ ਉਹ ਸ਼ੱਕ ਵਾਲੀ ਗੱਲ ਨਹੀਂ ਜਾਂ ਕਿਸੇ ਪਾਸੇ ਇਹਦੇ ਕਮੀ ਹੋਊਗੀ ਜਾਂ ਦੁੱਧ ਪੱਲਿਓਂ ਜਾਂ ਕੋਈ ਹੋਰ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਦੋਸਤੋ, ਇਹ ਪਹਿਲਾ ਸੂਆ ਝੋਟੀ ਨੇ ਸੂਣਾ ਹੈ।
ਕਿਉਂਕਿ
ਬਹੁਤ ਸੋਹਣੀ ਅੱਖ ਹੈ, ਢਾਂਚਾ ਕਲੀਅਰ ਵੀਡੀਓ ਚੋਂ ਦਿਸਦਾ ਹੈ, ਸਿੰਗ ਕੁੰਡੇ ਹੈ, ਸੂਆ ਪਹਿਲਾ ਹੈ, ਦਿਨ 10 ਮਹੀਨੇ ਪੂਰੇ ਹੈ, ਉੱਤੇ ਲਊਗੀ ਜਿਹੜੇ ਲਊਗੀ ਹੁਣ ਇਹ।
10 ਮਹੀਨੇ ਲਗਭਗ ਤੁਸੀਂ ਇਹ ਮੰਨ ਲਓ ਵੀ ਅੱਜ ਜਾਂ ਕੱਲ੍ਹ 'ਚ ਪੂਰੇ ਹੋ ਜਾਣੇ ਆ। ਬਾਕੀ ਜੋ ਸਟਰਕਚਰ ਹੈ ਉਹ ਤੁਸੀਂ ਐਵੇਂ ਦੇਖ ਲਓ। ਹਵਾਨਾ ਆਸੇ-ਪਾਸੇ ਨੂੰ ਜਾਂਦੀ ਤੋਂ ਦਿਸਦਾ ਦੋਸਤੋ, ਜੇ ਤੋਰਾਂਗੇ ਤਾਂ ਹੋ ਸਕਦਾ ਥੋੜਾ ਬਹੁਤਾ ਡਰੇ। ਬਾਕੀ ਜੋ ਢਾਂਚਾ ਹੈ ਉਹ ਵੀਡੀਓ ਦੇ ਮਾਧਿਅਮ ਨਾਲ ਤੁਹਾਨੂੰ ਕਲੀਅਰ ਜੱਜਮੈਂਟ ਹੁੰਦੀ ਜਾਣੀ ਹੈ। ਫਿਰ ਵੀ ਬੇਨਤੀ ਹੋਊਗੀ ਵੀ ਆ ਕੇ ਦੇਖੋ, ਕਿਉਂਕਿ ਜਿਹੜਾ ਡਰਦਾ ਪਸ਼ੂ ਹੁੰਦਾ ਉਹਨੂੰ ਥੋੜਾ ਜਿਹਾ ਉਹਦੀ ਵੀਡੀਓ ਬਣਾਉਣਾ ਇਸ ਗੱਲੋਂ ਔਖਾ ਹੋ ਜਾਂਦਾ ਵੀ ਪਸ਼ੂ ਡਰ ਕੇ ਸੱਟ ਨਾ ਖਾ ਲੇ, ਤਿਲਕ ਨਾ ਜਾਵੇ, ਸਲਿੱਪ ਨਾ ਕਰ ਜੇ। ਸੋ ਹਵਾਨਾ ਆਸੇ-ਪਾਸੇ ਨੂੰ ਜਾਂਦੀ ਦਾ ਦੇਖੋ ਤੁਸੀਂ, ਇਹ ਇਹਦਾ ਸਟਰਕਚਰ ਹੈ ਦੋਸਤੋ। ਬਾਕੀ ਖੜਨੀ ਖੁੜਨੀ ਵੀਡੀਓ ਚੋਂ ਤੁਸੀਂ ਇਹਦੀ ਦੇਖ ਸਕਦੇ ਹੋ। ਥਣ ਇਹਦਾ ਹੱਥੀਂ ਚੁਆਈ ਵਾਲਾ, ਹਵਾਨਾ ਫੇਰ ਤੁਸੀਂ ਦੇਖ ਲਓ, ਅਜੇ ਦਿਨ ਲਊਗੀ ਝੋਟੀ ਤਾਂ ਪੂਰੀ ਤਿਆਰ ਉਦੋਂ ਹੋਣਾ ਇਹਨੇ। ਇਹਦਾ ਸਟਰਕਚਰ ਤੁਸੀਂ ਦੇਖ ਹੀ ਰਹੇ ਹੋ। 1,45,000 ਰੇਟ ਹੈ। ਮੁੱਲ ਹਮੇਸ਼ਾ ਮਾਲਕ ਦੀ ਆਪਦੀ ਮਰਜ਼ੀ ਦਾ ਹੁੰਦਾ, ਜਿੰਨਾ ਉਹ ਰੱਖਣਾ ਚਾਹੁੰਦਾ ਜਾਂ ਜਿੰਨੇ ਦਾ ਪਸ਼ੂ ਵੇਚਣਾ ਚਾਹੁੰਦਾ ਉਹਦੇ ਤੇ ਡਿਪੈਂਡ ਕਰਦਾ। ਵੀਡੀਓ ਬਣਾਉਣ ਦੇ ਵਿੱਚ ਸਾਡਾ ਕੰਮ ਇਹ ਹੁੰਦਾ ਵੀ ਤੁਹਾਨੂੰ ਸਟਰਕਚਰ ਕਲੀਅਰ ਦਿਖਾ ਦਈਏ। ਸੋ ਦੋਸਤੋ, ਤੋਰ ਕੇ ਦੇਖਦੇ ਹਾਂ ਆਪਾਂ, ਕੋਸ਼ਿਸ਼ ਇਹ ਰਹੂਗੀ ਵੀ ਥੋੜਾ ਜ਼ੂਮ ਕਰਕੇ ਮੈਂ ਇਹਦੇ ਤੋਂ ਥੋੜਾ ਜਿਹਾ ਦੂਰ ਰਵਾਂ। ਵੈਸੇ ਇੱਕ ਗੱਲ ਦੱਸ ਦਿੰਦਾ ਦੋਸਤੋ ਵੀ ਇਹ ਬਾਈ ਜੀ ਹੋਰੀ ਆਪ ਜਿਹੜਾ ਇੱਕ ਜੌਬ ਵਾਂਗੂ ਜੌਬ ਹੀ ਕਰਦੇ ਆ, ਹਾਲਾਂਕਿ ਇਹਨਾਂ ਦਾ ਆਪਦਾ ਕੰਮ ਹੈ, ਕਾਰੋਬਾਰ ਹੈ, ਪਰ ਪਸ਼ੂ ਘਰ 'ਚ ਜਿਵੇਂ ਔਰਤਾਂ ਸੰਭਾਲਦੀਆਂ ਉਸੇ ਤਰ੍ਹਾਂ ਹੀ ਭੈਣ ਹੋਰੀ ਸਾਂਭਦੀਆਂ, ਤਾਂ ਵੀ ਦੂਜੇ ਬੰਦੇ ਤੋਂ ਪਸ਼ੂ ਡਰਦਾ ਹੈ। ਸੋਹਣਾ ਢਾਂਚਾ ਹੈ, ਹਾਈਟ ਦੀ ਜੱਜਮੈਂਟ ਤੁਸੀਂ ਵੀਡੀਓ 'ਚੋਂ ਕਰ ਹੀ ਲੈਣੀ ਹੈ। ਥੋੜੀ ਥੋੜੀ ਤੋਰ ਲਓ ਜੀ ਅੱਗੇ ਨੂੰ, ਸੋਹਣੀ ਤੁਰ ਰਹੀ ਹੈ। ਸੋ ਦੋਸਤੋ, ਵਧੀਆ ਤੁਰ ਕੇ ਤੁਹਾਨੂੰ ਇਹਨੇ ਦਿਖਾ ਲੈਣਾ। ਸਟਰਕਚਰ ਇਹਦਾ ਆ ਕੇ ਜ਼ਰੂਰ ਦੇਖ ਲਿਓ, ਪਾਸ ਤੁਸੀਂ ਕਰਨੀ ਹੈ। ਐ ਨੂੰ ਤੋਰ ਲਓ ਗਲੀ 'ਚ, ਕੋਈ ਗੱਲ ਨਹੀਂ। ਸੋ ਦੋਸਤੋ, ਇਹ ਝੋਟੀ ਫੋਰ ਸੇਲ ਹੈ, ਵਿਕਾਊ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।